ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਲ ਬਾਅਦ ਗੇਮਾਂ ਹੁੰਦੀਆਂ Australian Sikh Association ਵੱਲੋਂ ਤੇ ਬਹੁਤ ਦਿਨ ਵੀ ਸੋਹਣਾ ਤੇ ਗਰਾਊਂਡ ਵੀ ਬਹੁਤ ਭਰੀ ਹੋਈ ਆ, ਜਿੱਥੇ ਅੱਜ ਵਾਲੀਬਾਲ ਤੇ ਰੇਸਾਂ ਤੇ ਰੱਸਾ ਖਿੱਚੀ ਤੇ ਹੋਰ ਬੜੀਆਂ ਇੱਥੇ ਗੇਮਾਂ ਹੋਈਆਂ। ਤੇ ਆਓ ਤੁਹਾਨੂੰ ਝਲਕੀਆਂ ਦਿਖਾਉਂਦੇ ਆ। ਤੇ ਬੱਚਿਆਂ ਨੇ ਬਹੁਤ ਨਜ਼ਾਰੇ ਲਏ ਤੇ ਬਜ਼ੁਰਗ ਖਾਸ ਕਰਕੇ ਜਿਹੜੇ ਇੰਡੀਆ ਤੋਂ ਘੁੰਮਣ ਆਏ ਆ, ਉਹਨਾਂ ਵਾਸਤੇ ਬਹੁਤ ਵਧੀਆ ਮੌਕਾ ਸੀ। ਤੇ ਸਾਰਿਆਂ ਨੇ ਬਹੁਤ, ਤੇ Sanjhe Vichar ਚੈਨਲ ਹੈ, ਹਰਿੰਦਰ ਦਾ ਬਹੁਤ ਧੰਨਵਾਦ, ਜਿਹੜੇ ਕਿ ਰਿਕਾਰਡ ਕਰਕੇ ਸਾਰੀ ਦੁਨੀਆ ਤੱਕ ਇਹਨੂੰ ਪਹੁੰਚਾਉਂਦੇ ਆ। ਤੇ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹ ਆਪਣਾ ਲੋਕਲ ਚੈਨਲ ਆ। ਤੇ ਸਾਰਿਆਂ ਨੂੰ ਗਰਾਊਂਡ ਦੇ ਵਿੱਚੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਲੈਨਵੁੱਡ ਦੇ ਵਿੱਚ ਜਿਹੜੀਆਂ Australian Sikh Association ਵੱਲੋਂ ਇਹ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇਗੀਆਂ, ਉੱਥੇ ਸਾਰੇ ਤੁਸੀਂ ਦੇਖ ਰਹੇ ਹੋ ਕਿ ਗਰਾਊਂਡ ਦੇ ਵਿੱਚ ਪੂਰੀਆਂ ਰੌਣਕਾਂ ਨੇ। ਸਫਲਤਾਪੂਰਵਕ ਸਾਰੀਆਂ ਖੇਡਾਂ ਜਿਹੜੀਆਂ ਚੱਲ ਰਹੀਆਂ, ਚਾਹੇ ਉਹ ਐਥਲੈਟਿਕਸ ਹੋਣ ਜਾਂ shot put, long put, long jump, short jump ਤੇ ਜੈਵਲਿਨ ਥਰੋ ਤੇ ਰੱਸਾ ਕਸ਼ੀ ਦੇ ਮੁਕਾਬਲੇ, ਵਾਲੀਬਾਲ ਦੇ ਮੁਕਾਬਲੇ, ਜਿੱਥੇ ਵਾਲੀਬਾਲ ਦੀਆਂ 20 ਦੇ ਕਰੀਬ ਟੀਮਾਂ ਪਹੁੰਚੀਆਂ ਨੇ, ਉੱਥੇ ਚਾਰ ਟੀਮਾਂ ਜਿਹੜੀਆਂ ਫੀਮੇਲ ਦੀਆਂ ਪਹੁੰਚੀਆਂ ਨੇ ਤੇ ਇੱਕ ਜੂਨੀਅਰ ਦੀ ਟੀਮ ਪਹੁੰਚੀ ਆ। ਸੋ ਸਫਲਤਾਪੂਰਵਕ ਇਹ ਜਿਹੜਾ ਇਵੈਂਟ ਆ ਉਹ ਹੋ ਨਿਬੜਿਆ। ਪੂਰੇ ਮੁਕਾਬਲੇ ਜਿਹੜੇ ਤਕਰੀਬਨ ਸਾਰੇ ਹੀ ਫਾਈਨਲ ਤੇ ਜਾ ਚੁੱਕੇ ਨੇਗੇ। ਸੋ ਮੈਂ Sanjhe Vichar ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਵਧਾਈਆਂ ਦਿੰਦਾ ਕਿ ਇਸ ਗਰਾਊਂਡ ਦੇ ਵਿੱਚ ਅੱਜ ਦਾ ਜਿਹੜਾ Annual Sports Carnival ਜਿਹੜਾ ਫੰਕਸ਼ਨ ਆ, ਉਹ ਪੂਰਾ ਸਿਖਰ ਦਾ, ਉਹ ਸਿਖਰ ਤੇ ਹੋ ਨਿਬੜਿਆ। Thank you.
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਰੇ ਇੱਥੇ ਗਲੈਨਵੁੱਡ ਸਾਹਿਬ ਗੁਰਦੁਆਰਾ ਵੱਲੋਂ ਕਰਵਾਇਆ ਜਾ ਰਿਹਾ ਕਾਰਨੀਵਲ ਦੇ ਵਿੱਚ ਇਕੱਤਰ ਹੋਏ ਸੀ। ਸਵੇਰੇ ਐਥਲੈਟਿਕਸ ਸ਼ੁਰੂ ਹੋਈਆਂ। ਐਥਲੈਟਿਕਸ ਦੇ ਵਿੱਚ 100 ਮੀਟਰ, 200 ਮੀਟਰ ਬੱਚਿਆਂ ਦੀ, 400 ਤੇ 800 ਦੇ ਮੁਕਾਬਲੇ ਹੋਏ ਤੇ ਬਹੁਤ ਵਧੀਆ ਮੁਕਾਬਲਾ ਸੀ। ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ, ਜਿਹਦੇ ਵਿੱਚ ਆਪਣੇ ਮਾਸਟਰ ਦੇ ਵੀ ਇਵੈਂਟ ਸੀਗੇ ਤੇ ਸ਼ਾਟ ਪੁੱਟ ਤੇ ਜੈਵਲਿਨ ਚੱਲ ਰਿਹਾ ਉੱਧਰ ਖੱਬੇ ਪਾਸੇ ਤੁਹਾਡੇ। ਤੇ ਰੱਸਾ ਕੱਸੀ ਦਾ ਜਿਹੜਾ ਸੀ ਮੁਕਾਬਲਾ, ਉਹਦੇ 'ਚ ਵੀ ਤਕਰੀਬਨ ਅੱਠ ਕੁ ਟੀਮਾਂ ਦਾ ਹੋ ਗਈਆਂ ਤੇ ਬੜੇ ਮੈਚ ਫਸੇ ਉਹਨਾਂ ਦੇ। ਵਾਲੀਬਾਲ ਦਾ ਚੱਲ ਰਿਹਾ। ਸੋ ਓਵਰਆਲ ਵੈਰੀ ਗੁੱਡ ਜਿਹੜਾ ਰਿਸਪੌਂਸ ਹੈ ਕਮਿਊਨਿਟੀ ਵੱਲੋਂ। ਕਮਿਊਨਿਟੀ ਹਮੇਸ਼ਾ ਹੀ ਚਾਹੁੰਦੀ ਹੈ ਕਿ ਕੁਛ ਨਾ ਕੁਛ ਚੱਲਦਾ ਰਹੇ ਇੱਦਾਂ ਦਾ। ਬੱਚੇ ਸਾਡੇ ਬਹੁਤ ਹੈਲਦੀ ਨੇ ਤੇ ਉਹ they look forward for any event. ਤੇ ਜਿਹੜੇ ਸਾਡੇ ਸੀਨੀਅਰਸ ਨੇ, ਈਵਨ ਉਹਨਾਂ 'ਚ ਹੀ ਬੜਾ ਇੰਥੂਸੀਆਜ਼ਮ ਪਾਇਆ ਗਿਆ, 40 ਪਲੱਸ ਵਾਲੇ, 30 ਪਲੱਸ ਵਾਲੇ। ਸੋ ਇਹਦੇ ਨਾਲ ਹੀ ਅਜੇ ਤੱਕ ਵੀ ਚੱਲ ਰਿਹਾ, ਵਾਲੀਬਾਲ ਦੇ ਮੈਚ ਚੱਲ ਰਹੇ ਨੇ, ਬਟ ਐਥਲੈਟਿਕਸ ਕਨਕਲੂਡ ਹੋ ਗਿਆ ਤੇ ਅਸੀਂ ਸਾਰੇ ਬੜੇ ਖੁਸ਼ ਹਾਂ ਕਿ ਅੱਜ ਜਿਹੜਾ ਵਧੀਆ ਮੁਕਾਬਲੇ ਹੋਏ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ये Sydney Sports Carnival है। It's Fun. I also got this gold medal from long jump and I came first. I also did gatka and it's lots of fun. So I hope you also like it.
Hello, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਨੂੰ ਇੱਥੇ ਖੇਡ ਮੇਲੇ ਵਿੱਚ ਆ ਕੇ ਬਹੁਤ ਅੱਛਾ ਲੱਗ ਰਿਹਾ ਹੈ। ਕਾਫੀ ਅੱਛਾ ਮਾਹੌਲ ਬਣਿਆ ਹੋਇਆ ਹੈ। ਇੱਦਾਂ ਫੀਲ ਨਹੀਂ ਆ ਰਹੀ that I am in Australia right now. So ਪੂਰਾ ਪੰਜਾਬ ਵਾਲਾ ਮਾਹੌਲ ਬਣਿਆ ਪਿਆ ਇੱਥੇ। ਵਾਲੀਬਾਲ ਗੇਮਸ ਹੋ ਰਹੀਆਂ ਹੈ, ਟਗ ਆਫ ਵਾਰ ਹੋ ਰਹੀ ਹੈ, ਲੌਂਗ ਜੰਪ ਹੋ ਰਹੀ ਹੈ। ਸੋ I would ਸੇ ਕਿ ਤੁਸੀਂ ਸਾਰੇ ਆਓ ਐਂਡ ਇੰਜੋਏ ਕਰੋ ਇੱਥੇ। ਅਸੀਂ ਆਪਣੀ ਪੰਜਾਬੀ ਸੱਭਿਅਤਾ ਨਾਲ ਜੁੜੋ, ਆਪਣੀ ਪੰਜਾਬੀ ਬੋਲੀ ਨਾਲ ਜੁੜੋ। That's my message for everyone. Thank you so much.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੱਥੇ ਕੋਰਨਰਕੋਪੀਆ ਐਥਲੈਟਿਕਸ ਕਾਰਨੀਵਲ ਦੇ ਵਿੱਚ ਆਏ ਹਾਂ। ਅੱਜ ਬਹੁਤ ਵਧੀਆ ਦਿਨ ਰਿਹਾ ਅਤੇ ਅੱਜ ਮੈਂ 100 ਮੀਟਰ, 400 ਮੀਟਰ, ਲੌਂਗ ਜੰਪ ਤੇ ਸ਼ਾਟ ਪੁੱਟ ਵਿੱਚ ਪਾਰਟੀਸਪੇਟ ਕੀਤਾ। ਅੱਜ ਦਾ ਦਿਨ ਬਹੁਤ ਇਵੈਂਟਫੁਲ ਰਿਹਾ ਤੇ thank you for everyone that organized this event. Thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਲੈਨਵੁੱਡ ਦੇ ਵਿੱਚ ਸਿੱਖ ਗੇਮਸ ਹੋਈਆਂ ਤੇ ਸਾਰਿਆਂ ਨੇ ਬਹੁਤ ਵਧੀਆ ਪਾਰਟੀਸਪੇਟ ਕੀਤਾ ਤੇ ਬਹੁਤ ਮੈਚ ਵਧੀਆ ਹੋਇਆ, ਦਿਨ ਵੀ ਬਹੁਤ ਸੋਹਣਾ ਲੱਗਿਆ ਜੀ। ਤੇ ਮੇਰੇ ਬੱਚਿਆਂ ਨੇ ਮੈਡਲ ਜਿੱਤੇ ਆ, ਸਾਰੇ ਮੰਮੀ ਦੇ ਗਲੇ ਦੇ ਵਿੱਚ ਪਾਏ ਹੋਏ ਹਨ ਤੇ ਬਹੁਤ ਵਧੀਆ ਕੀਤਾ ਸਾਰੇ ਬੱਚਿਆਂ ਨੇ ਪਾਰਟੀਸਪੇਟ ਤੇ ਸਾਰਾ ਵਧੀਆ ਆਰਗੇਨਾਈਜ਼ ਕੀਤਾ ਹੋਇਆ ਸੀਗਾ। Thank you so much.
ਹਾਂਜੀ, ਸਤਿ ਸ਼੍ਰੀ ਅਕਾਲ ਹੈਰੀ ਭਾਜੀ, thank you so much. ਤੇ ਜਿਹੜਾ ਅੱਜ ਆਪਣੀ ਐਸੋਸੀਏਸ਼ਨ ਨੇ, ਸਿੱਖ ਐਸੋਸੀਏਸ਼ਨ ਗੁਰਦੁਆਰਾ ਗਲੈਨਵੁੱਡ ਸਾਹਿਬ ਨੇ ਗੇਮਾਂ ਕਰਾਈਆਂ, ਬਹੁਤ ਵਧੀਆ ਸੀਗਾ। ਅਸੀਂ ਵਾਲੀਬਾਲ ਖੇਡਣ ਆਏ ਸੀ ਸਾਡੀ ਸਾਰੀ ਟੀਮ ਤੇ ਟੋਟਲ ਨੀਅਰ ਅਬਾਊਟ 24 ਟੀਮਾਂ ਸੀਗੀਆਂ, 12 ਸਮੈਸ਼ਿੰਗ ਦੀਆਂ ਤੇ 11 ਆਪਣੀ ਸ਼ੂਟਿੰਗ ਦੀਆਂ ਤੇ ਬਹੁਤ ਵਧੀਆ ਉਪਰਾਲਾ ਸੀ ਸਾਰਿਆਂ ਦਾ ਤੇ ਬੜਾ ਚੰਗਾ ਲੱਗਿਆ ਤੇ ਪਾਰਟੀਸਪੇਟ ਕਰਕੇ ਬਹੁਤ ਵਧੀਆ ਜੀ। ਧੰਨਵਾਦ, thank you so much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਮੂਹ ਸਾਧ ਸੰਗਤ ਸਿਡਨੀ ਦੀ, ਗਲੈਨਵੁੱਡ ਦੀ ਨੂੰ Australian Sikh Association ਵੱਲੋਂ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਸਪੋਰਟਸ ਐਂਡ ਕਲਚਰਲ ਡਾਇਰੈਕਟਰ ਹੈਗੇ ਨੇ ਗੋਗੀ ਮੰਡ ਭਾਜੀ, ਉਹਨਾਂ ਦੇ ਉਪਰਾਲੇ ਵਜੋਂ ਅੱਜ ਤੁਸੀਂ ਜਿਹੜੀ ਆ ਰੌਣਕਾਂ ਦੇਖ ਰਹੇ ਹੋ ਕੋਰਨੋਕੋਪੀਆ ਰਿਜ਼ਰਵ ਦੇ ਵਿੱਚ, ਇਹ ਸੁਪਰ ਆਪਣਾ ਐਥਲੈਟਿਕਸ ਕਾਰਨੀਵਲ 2025 ਦਾ, ਜਿਹੜਾ ਕਿ ਬੜੇ ਉਤਸ਼ਾਹ ਦੇ ਨਾਲ ਸਾਰੀਆਂ ਸੰਗਤਾਂ ਤੇ ਜਿਹੜੇ ਪਾਰਟੀਸਪੈਂਟ ਆਏ ਨੇ, ਉਹ ਐਪ ਦੇ ਵਿੱਚ 450 ਬੰਦਿਆਂ ਨੇ ਰਜਿਸਟਰ ਕਰਵਾਇਆ ਸੀ ਤੇ ਜਿਹੜੀ ਸਾਡੇ ਕੋਲ ਵਾਕ ਇਨ ਰਜਿਸਟ੍ਰੇਸ਼ਨ ਹੋਈਆਂ ਨੇ ਅੱਜ, ਉਹ ਵੀ ਕਾਫੀ 11:15, 11:30 ਵਜੇ ਤੱਕ, 8 ਤੋਂ ਲੈ ਕੇ 11:15 ਵਜੇ ਤੱਕ ਆਪਣੀਆਂ ਵਾਕ ਇਨ ਰਜਿਸਟ੍ਰੇਸ਼ਨ ਹੋਈਆਂ ਨੇ, ਜਿਹਦੇ ਵਿੱਚ ਐਥਲੈਟਿਕਸ ਕਾਰਨੀਵਲ ਦੇ ਵਿੱਚ 50 ਮੀਟਰ, 80 ਮੀਟਰ, 100 ਮੀਟਰ, 200 ਮੀਟਰ ਦੀ ਰੇਸਾਂ ਹੋਈਆਂ ਨੇ ਤੇ ਨਾਲ ਹੀ ਸ਼ਾਟ ਪੁੱਟ, ਜੈਵਲਿਨ ਥਰੋ ਤੇ ਨਾਲ ਆਪਣੇ ਹੁਣ ਵਾਲੀਬਾਲ ਦੇ ਮੈਚ ਚੱਲ ਰਹੇ ਨੇ। ਹੋਰ ਵਾਲੀਬਾਲ ਦੇ ਵਿੱਚ ਵੀ ਸਾਡੀਆਂ ਨੈਸ਼ਨਲ ਤੇ ਆਪਣੇ ਜਿਹੜੇ ਲੋਕਲ ਸਬਰਬਨ ਲੈਵਲ ਦੀਆਂ ਟੀਮਸ, ਆਪਣੇ ਪੰਜਾਬੀਆਂ ਦੇ ਕਲੱਬ, ਜਿਹਦੇ ਵਿੱਚ ਵਾਲੀਬਾਲ ਨਿਊ ਸਾਊਥ ਵੇਲਸ ਦੇ ਜਿਹੜੇ ਰੈਫਰੀ ਨੇ, ਉਹਨਾਂ ਨੇ ਆਫੀਸ਼ੀਏਟ ਕੀਤਾ ਹੈ। ਤੇ ਇਹ ਸਾਰਾ ASA ਵੱਲੋਂ ਆਯੋਜਿਤ ਗੋਗੀ ਭੰਡਮਾਲ ਜੀ ਦੇ ਸਹਿਯੋਗ ਦੇ ਨਾਲ ਇਹ ਸਾਰਾ ਕਾਰਜ ਸਿਰੇ ਚੜ੍ਹੇ ਨੇ। ਤੇ ਦਾਸ Australian Sikh Association ਵੱਲੋਂ ਸਮੂਹ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਦੇ ਉਤਸ਼ਾਹ ਦੇ ਨਾਲ ਤੇ ਉਹਨਾਂ ਦੇ ਪਾਰਟੀਸਿਪੇਸ਼ਨ ਦੇ ਨਾਲ ਹੀ ਇੱਦਾਂ ਦੇ ਜਿਹੜੇ ਕਾਰਜਕ੍ਰਮ ਹੁੰਦੇ ਨੇ, ਸਫਲ ਹੁੰਦੇ ਨੇ ਤੇ ਸਿਰੇ ਚੜ੍ਹਦੇ ਨੇ। ਹੁਣ ASA ਵੱਲੋਂ ਲੰਗਰ ਦੀ ਪੂਰੀ ਸੇਵਾ ਕੀਤੀ ਗਈ ਸੀਗੀ। ਨਾਲ ਹੀ ਉਸ ਤੋਂ ਪਹਿਲਾਂ ਚਾਹ ਪਕੌੜੇ, ਬ੍ਰੈਡ ਪਕੌੜੇ ਦਾ ਲੰਗਰ ਸੀਗਾ ਤੇ ਜਲੇਬੀਆਂ ਵੀ ਆਈਆਂ ਨੇ ਤੇ ਪਾਣੀ ਦੀ ਬੋਤਲਾਂ ਸਾਰੀਆਂ ਸੰਗਤਾਂ ਨੂੰ ਪੂਰੀਆਂ ਚੰਗੀ ਤਰ੍ਹਾਂ ਵੰਡੀਆਂ ਗਈਆਂ ਨੇ। ਸੰਗਤਾਂ ਨੇ ਕਾਫੀ ਇੰਜੋਏ ਕੀਤਾ ਹੈ। ਤੇ ਜਿਹੜੇ ਹੁੰਦੇ ਨੇ ਫੰਕਸ਼ਨ, ਇਹ ਬਿਨਾਂ ਵਲੰਟੀਅਰਸ ਤੋਂ ਕਦੀ ਵੀ ਕਾਮਯਾਬ ਨਹੀਂ ਹੁੰਦੇ। ਤੇ ਇਸ ਫੰਕਸ਼ਨ ਦੇ ਵਿੱਚ, ਇਸ ਇਵੈਂਟ ਦੇ ਦੌਰਾਨ ASA ਵੱਲੋਂ ਜਿੰਨੇ ਵੀ ਵਲੰਟੀਅਰਸ ਨੇ ਪਾਰਟੀਸਪੇਟ ਕੀਤਾ ਹੈ, ਜਿਨ੍ਹਾਂ ਨੇ ਆਪਣਾ ਸੰਡੇ ਦਾ ਕੀਮਤੀ ਟਾਈਮ ਦਿੱਤਾ ਹੈ ASA ਨੂੰ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਆਪਣੇ ਜਿਹੜੇ Sanjhe Vichar ਚੈਨਲ ਨੇ ਤੇ ਸੈਵਨ ਸੀਜ਼ ਵਾਲੇ ਜਿਹੜੇ ਸਪੈਸ਼ਲੀ ਬ੍ਰਿਸਬਨ ਤੋਂ ਆਏ ਨੇ, ਉਹਨਾਂ ਦਾ ਵੀ ਤੇ ASA ਹਰ ਇੱਕ ਮੀਡੀਆ ਪਾਰਟਨਰਸ ਦਾ ਆਪਣੇ ਦਿਲੋਂ ਦੀ ਧੰਨਵਾਦ ਕਰਦਾ ਹੈ ਤੇ ਆਸ ਕਰਦਾ ਹੈ ਕਿ ਫਿਊਚਰ ਦੇ ਜਿੰਨੀਆਂ ਵੀ ਇਵੈਂਟਸ ਆਉਣਗੀਆਂ, ਉਹਦੇ ਵਿੱਚ ਉਹ Australian Sikh Association ਦੇ ਨਾਲ ਹਮੇਸ਼ਾ ਕੰਧੇ ਨਾਲ ਕੰਧਾ ਲਗਾ ਕੇ ਸਾਡੇ ਨਾਲ ਸਹਿਯੋਗ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Australian Sikh Association ਵੱਲੋਂ ਹਰ ਸਾਲ ਦੀ ਤਰ੍ਹਾਂ ਸਾਲਾਨਾ ਸਿੱਖ ਗੇਮਾਂ ਜੋ ਕਿ ਕਰਾਈਆਂ ਜਾਂਦੀਆਂ ਨੇ ਗਲੈਨਵੁੱਡ ਪਾਰਕ ਦੇ ਵਿੱਚ, ਇਸ ਸਾਲ ਵੀ ਸਾਰੇ ਖਿਡਾਰੀਆਂ ਨੇ ਵੱਧ ਚੜ੍ਹ ਕੇ ਭਾਗ ਲਿਆ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਦੇ ਵਿੱਚ ਹਾਜ਼ਰੀ ਭਰੀ ਹੈ। ਸੋ ਨਾਲ ਹੀ ਮੈਂ ਬੇਨਤੀ ਕਰਦਾ ਹਾਂ ਸਾਰੀਆਂ ਸੰਗਤਾਂ ਦੇ, ਸਿਡਨੀ ਦੀ ਸੰਗਤਾਂ ਦੇ ਚਰਨਾਂ ਵਿੱਚ ਕਿ ਜਿਸ ਤਰ੍ਹਾਂ ਆਪ ਜੀ ਪੋਸਟਰ ਦੇਖ ਹੀ ਰਹੇ ਹੋ ਕਿ ਸਿਡਨੀ ਨਗਰ ਕੀਰਤਨ ਦੇ ਵਿੱਚ ਗੁਰਦੁਆਰਾ ਗਲੈਨਵੁੱਡ ਸਾਹਿਬ ਵਿਖੇ ਜੋ ਮਿਤੀ 5 ਅਕਤੂਬਰ ਨੂੰ ਦਿਨ ਐਤਵਾਰ ਨੂੰ ਜੋ ਕਿ ਮਹਾਨ ਨਗਰ ਕੀਰਤਨ ਹੋ ਰਿਹਾ ਹੈ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਇਸ ਮਹਾਨ ਨਗਰ ਕੀਰਤਨ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ, ਇਹ ਅੱਜ ਗਲੈਨਵੁੱਡ ਵੱਲੋਂ ਗੁਰਦੁਆਰਾ ਸਾਹਿਬ ਵੱਲੋਂ ਨਾ ਕਰਾ ਰਹੇ ਆ ਗੇਮਾਂ। ਇਹ ਹਰ ਸਾਲ ਦੀ ਤਰ੍ਹਾਂ ਕਰਾਉਂਦੇ ਆਏ ਆ। ਅੱਜ ਸੀਗੀਆਂ ਚਾਰ ਪੰਜ, ਪੰਜ ਛੇ ਸੀਗੀਆਂ। ਇੱਕ ਫੁੱਟ ਆਪਣਾ ਰੱਸਾਕਸ਼ੀ ਦਾ ਤੇ ਰੇਸਿੰਗ ਦਾ ਤੇ ਦੂਜੀ ਆਪਣੇ ਥਰੋਇੰਗ, ਜੈਵਲਿਨ ਕਈ ਹੋਈਆਂ ਤੇ ਬਹੁਤ ਵਧੀਆ। ਅੱਜ ਕਾਫੀ ਇੱਥੇ ਰਸ਼ ਸੀਗਾ, ਕਮ ਸੇ ਕਮ ਵੀ 2,500-3 ਹਜ਼ਾਰ, 4000 ਬੰਦਾ ਹੋਏਗਾ ਦੇਖਣ ਨੂੰ। ਬਹੁਤ ਸੋਹਣਾ ਪ੍ਰੋਗਰਾਮ ਚੱਲਿਆ ਜੀ, ਬਹੁਤ ਵਧੀਆ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਹ ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਵੱਧ ਚੜ੍ਹ ਕੇ ਹਰ ਬੰਦਾ ਸੇਵਾ ਦਾ ਮੌਕਾ ਤੇ ਕਰਦੇ ਰਹਿਣ, ਸਭ ਖੇਡਾਂ ਖੇਡਦੇ ਰਹਿਣ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀਆਂ ਗੇਮਾਂ ਜਿਹੜੀ ਗੁਰਦੁਆਰਾ ਸਾਹਿਬ ਕਮੇਟੀ ਵੱਲੋਂ ਕਰਾਈਆਂ ਜਾਂਦੀਆਂ ਹਨ, ਬਹੁਤ ਹੀ ਵਧੀਆ, ਬਹੁਤ ਹੀ ਲੋਕਾਂ ਨੂੰ ਇਹਦਾ ਉਤਸ਼ਾਹ ਹੈਗਾ। ਲੋਕ ਪਬਲਿਕ ਬਹੁਤ ਭੱਜ ਆਈ, ਇਕੱਠੀ ਹੋ ਕੇ ਆਈ ਆ। ਸਾਨੂੰ ਵੀ ਖੁਸ਼ੀ ਆ ਸਾਰਿਆਂ ਨੂੰ, ਬਜ਼ੁਰਗਾਂ ਨੂੰ ਵੀ ਬਹੁਤ ਖੁਸ਼ੀ ਆ, ਬਜ਼ੁਰਗਾਂ ਨੂੰ ਵੀ ਟਾਈਮ ਦਿੱਤਾ ਜਾਂਦਾ, ਬੱਚਿਆਂ ਨੂੰ, ਸਾਰਿਆਂ ਨੂੰ ਬਹੁਤ ਖੁਸ਼ੀ ਆ। ਅਸੀਂ ਸਾਰਾ ਧੰਨਵਾਦ ਕਰਦੇ ਕਮੇਟੀ ਦਾ ਤੇ ਇੱਦਾਂ ਹੀ ਹਰੇਕ ਸਾਲ ਕਰਾਉਂਦੇ ਰਹਿਣ, ਸਾਰੀ ਪਬਲਿਕ ਇੱਦਾਂ ਹੀ ਵੱਧ ਤੋਂ ਵੱਧ ਆਉਂਦੀ ਰਹੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ Australian Sikh Association ਵੱਲੋਂ ਖੇਡਾਂ ਕਰਵਾਈਆਂ ਜਾਂਦੀਆਂ, ਖਾਸ ਕਰ ਐਥਲੈਟਿਕਸ ਦੇ, ਵਾਲੀਬਾਲ ਦੇ ਅਤੇ ਰਵਾਇਤੀ ਖੇਡਾਂ ਜਿੱਦਾਂ ਰੱਸਾਕਸ਼ੀ, ਖੋ ਖੋ, ਇੱਦਾਂ ਦੇ ਮੁਕਾਬਲੇ ਕਰਵਾਏ ਜਾਂਦੇ ਆ। ਅਤੇ ਅੱਜ ਦਿਨ ਐਤਵਾਰ 21 ਸਤੰਬਰ ਨੂੰ ਗਲੈਨਵੁੱਡ ਦੇ ਪਾਰਕ ਦੇ ਵਿੱਚ ਇਹ ਖੇਡਾਂ ਕਰਾਈਆਂ ਗਈਆਂ, ਜਿਹੜੀਆਂ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਚੱਲ ਰਹੀਆਂ ਆ। ਰੱਸੇ ਦਾ ਅੰਤਮ ਮੁਕਾਬਲਾ ਜਿਹੜਾ ਹੋਣਾ ਬਾਕੀ ਆ। ਵਾਲੀਬਾਲ ਦੇ ਤੁਸੀਂ ਦੇਖ ਸਕਦੇ ਹੋ ਮੁਕਾਬਲੇ ਚੱਲ ਰਹੇ ਆ ਅਤੇ ਬਹੁਤ ਬਹੁਤ ਵਧਾਈ ਆ ਪੂਰੀ Australian Sikh Association ਦੀ ਟੀਮ ਨੂੰ। ਉਹ ਇੱਕ ਉਹਨਾਂ ਦੇ ਵੱਲੋਂ ਜਿਹੜਾ ਇਹ ਉੱਦਮ ਕੀਤਾ ਜਾਂਦਾ ਹੈ ਅਤੇ ਸੋਹਣੇ ਤਰੀਕੇ ਦੇ ਨਾਲ ਕੀਤਾ ਗਿਆ। ਅਤੇ ਸਪੈਸ਼ਲ thanks ਆ ਗੁਰਸ਼ੇਰ ਮਾਨ ਜੀ ਦਾ ਅਤੇ ਹਰਸੀਨ ਸੋਤਾ ਜੀ ਦਾ, ਕਿਉਂਕਿ ਗਲੈਨਵੁੱਡ ਐਥਲੈਟਿਕ ਸਪੋਰਟਸ ਕਲੱਬ ਵੱਲੋਂ ਇਹ ਬਹੁਤ ਯੋਗਦਾਨ ਦਿੱਤਾ ਜਾਂਦਾ ਹੈ। ਗੋਗੀ ਮੰਡ ਜੀ ਦਾ ਬਹੁਤ ਧੰਨਵਾਦ ਅਤੇ ਪਰਮਾਤਮਾ ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਅਗਲੇ ਸਾਲ ਅਸੀਂ ਫਿਰ ਇਹ ਜਿਹੜੀਆਂ ਖੇਡਾਂ ਆ ਦੇਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਸ਼ੇਰ ਸਿੰਘ ਮਾਨ, ਗਲੈਨਵੁੱਡ ਐਥਲੈਟਿਕ ਸਪੋਰਟਸ ਕਲੱਬ ਸਿਡਨੀ ਤੋਂ। ਅੱਜ ਕੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ASA ਵੱਲੋਂ ਸਪੋਰਟਸ ਕਾਰਨੀਵਲ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਕਿ athletics, volleyball, women volleyball, volleyball shooting and tug of the war, ਬਾਕੀ ਐਥਲੈਟਿਕਸ ਦੇ ਸਾਰੇ ਇਵੈਂਟ ਹੋ ਰਹੇ ਨੇ। ਠੀਕ ਹੈ ਜੀ। ਸੋ ਇਹਦੇ 'ਚ ਕਾਫੀ ਅੱਜ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ, ਸਵੇਰ ਤੋਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ ਅਤੇ ਬਹੁਤ ਸੋਹਣੀਆਂ ਟੀਮਾਂ ਅਤੇ ਬਹੁਤ ਸੋਹਣੇ ਐਥਲੀਟਸ ਦਾ ਬੜਾ ਸੋਹਣਾ ਅੱਜ ਸਾਨੂੰ ਦੇਖਣ ਨੂੰ ਮਿਲਿਆ। ਅਤੇ ਅਸੀਂ ਧੰਨਵਾਦ ਕਰਦੇ ਹਾਂ Australian Sikh Association ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਉਲੀਕਿਆ, ਅਤੇ ਸਾਰੀ ਸੰਗਤ ਦਾ ਜਿਹੜੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਪਹੁੰਚੇ। ਗੁਰੂ ਕੇ ਲੰਗਰ ਸਵੇਰ ਦੇ ਵਰਤ ਰਹੇ ਨੇ ਅਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਸੀ ਅਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣਗੇ ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Australian Sikh Association ਵੱਲੋਂ ਸਾਰੇ ਹੀ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਆ ਕੇ ਪਾਰਟੀਸਪੇਟ ਕੀਤਾ ਤੇ ਸਾਰੇ ਹੀ ਆਪਣੇ ਹੈਲਪਰ ਜਿੰਨਿਆਂ ਨੇ ਵੀ ਹੈਲਪ ਕੀਤੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
For all types of criminal law, family law, immigration law, conveyancing, and employment matters, please contact Tarandeep Singh on 0470 412 600.